ਰਾਵੀ ਦੇ ਵਿੱਚ ਮਾਧੋਪੁਰ ਡੈਮ ਅਠਾਈ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਓਵਰਫਲੋ ਹੋਇਆ। ਹਰੇਕ ਪੰਜਾਬੀ ਨੇ ਵੇਖਿਆ, ਦੇਸ਼ 'ਚ ਵੱਸਦੇ ਨੇ, ਦੇਸ਼ੋਂ ਬਾਹਰ ਵੱਸਦੇ ਨੇ, ਤੇ ਇੱਕ ਇੱਕ ਮੀਟਰ, ਦੋ ਦੋ ਮੀਟਰ ਉਹਦੇ ਉੱਤੇ ਪਾਣੀ ਛਾਲਾਂ ਮਾਰਦਾ ਸੀ। ਹਰ ਬੰਦੇ ਨੇ ਦੇਖਿਆ। ਉਸ ਮਾਧੋਪੁਰ ਜਿਹੜਾ ਸਾਡਾ ਬਰਾਜ ਆ, ਉਹਦੀ ਕਪੈਸਿਟੀ ਹੈਗੀ ਆ ਪੰਜ ਲੱਖ ਪਚੱਤਰ ਹਜ਼ਾਰ ਕਿਊਸਿਕ ਹੈਂਡਲ ਕਰਨ। ਜਿੰਨਾ ਪਾਣੀ ਉਹਦੇ ਚੋਂ ਲੰਘਿਆ, ਉਹ ਮੋਰ ਦੈਨ ਸੱਤ ਲੱਖ ਕਿਊਸਿਕ ਲੰਘਿਆ, ਛੇ ਤੋਂ ਸੱਤ ਲੱਖ ਕਿਊਸਿਕ ਤੋਂ ਵੱਧ ਪਾਣੀ ਨਹੀਂ। ਸਰਕਾਰ ਕਿਵੇਂ ਮੁੱਕਰ ਸਕਦੀ ਹੈ ਕਿ ਵੀ ਉਹਦੇ ਚ ਛੇ ਲੱਖ ਕਿਊਸਿਕ, ਸੱਤ ਲੱਖ ਕਿਊਸਿਕ ਪਾਣੀ ਨਹੀਂ ਆਇਆ? ਇਹ ਹਰ ਬੰਦੇ ਨੂੰ ਅੱਜ ਇਹ ਸੋਚਣ ਦੀ ਲੋੜ ਹੈ, ਕੱਲੇ ਸਰਕਾਰਾਂ ਦੀਆਂ ਗੱਲਾਂ ਸੁਣਨ ਦੀ ਲੋੜ ਨਹੀਂ। ਜਿੱਥੇ ਭਾਰਤ ਸਰਕਾਰ ਨੇ ਬੀਬੀਐਮਬੀ ਰਾਹੀਂ ਸਤਲੁਜ ਤੇ ਬਿਆਸ 'ਚ ਪੰਜਾਬ ਦੇ ਲੋਕਾਂ ਨੂੰ ਡੋਬਿਆ, ਉੱਥੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਰਣਜੀਤ ਸਾਗਰ ਡੈਮ ਦੀ ਹੈ, ਜਿਹੜਾ ਲੋਕਾਂ ਨੂੰ ਡੋਬਿਆ। ਸੱਤ ਲੱਖ, ਛੇ ਲੱਖ ਕਿਊਸੈਕ ਪਾਣੀ ਆਇਆ।